ਸਤਿ ਸ਼੍ਰੀ ਅਕਾਲ ਸਟੂਡੈਂਟ, ਅੱਜ ਤੁਹਾਡੀ ਕਲਾਸ ਹੈਗੀ ਆ ਫਾਈਬਰਸ ਬਾਰੇ। ਫਾਈਬਰਸ ਮਤਲਬ ਧਾਗੇ, ਠੀਕ ਹੈ, ਜਿਸ ਤੋਂ ਆਪਾਂ ਧਾਗੇ ਤਿਆਰ ਕਰਦੇ ਹਾਂ। Brief idea about fibre. ਫਾਈਬਰਾਂ ਨੂੰ ਆਮ ਤੌਰ 'ਤੇ ਧਾਗੇ ਵਰਗੀਆਂ ਬਣਤਰਾਂ ਵਜੋਂ ਪਰਿਭਾਸ਼ਿਤ ਕੀਤਾ ਜਾਂਦਾ ਹੈ, ਜੋ ਪਤਲੇ, ਲੰਬੇ ਅਤੇ ਲਚਕੀਲੇ ਹੁੰਦੇ ਹਨ। ਜਿਹੜੇ ਫਾਈਬਰ ਹੁੰਦੇ ਨੇ, ਉਹਨਾਂ ਤੋਂ ਆਪਾਂ ਧਾਗਾ ਤਿਆਰ ਕਰਦੇ ਹਾਂ, ਤਾਂ ਉਹ ਪਤਲੇ, ਲੰਬੇ ਅਤੇ ਲਚਕੀਲੇ ਹੁੰਦੇ ਨੇ। ਰੇਸ਼ੇ ਦੇ ਦੋ ਮੁੱਖ ਸਰੋਤ ਪੌਦੇ ਅਤੇ ਜਾਨਵਰ ਹਨ। ਜਿਹੜੇ ਆਪਾਂ ਰੇਸ਼ੇ ਪ੍ਰਾਪਤ ਕਰਦੇ ਹਾਂ, ਆਪਣੇ ਸੂਟ ਤਿਆਰ ਹੁੰਦੇ ਨੇ ਨਾ, ਉਹ ਆਪਾਂ ਕਿੱਥੋਂ ਤਿਆਰ ਕਰਦੇ ਆਂਗੇ? ਜਿਹੜੇ ਕਿ ਦੋ ਨੇ ਨਾ ਰੇਸ਼ੇ, ਆਪਾਂ ਕਿੱਥੋਂ? ਇੱਕ ਤਾਂ ਪੌਦਿਆਂ ਤੋਂ ਲੈਂਦੇ ਹਾਂ ਆਪਾਂ, ਇੱਕ ਜਾਨਵਰਾਂ ਤੋਂ ਲੈਂਦੇ ਹਾਂ। ਪੌਦਿਆਂ ਤੋਂ ਕਿਹੜੇ ਲੈਂਦੇ ਹਾਂ ਆਪਾਂ, ਹੈ ਨਾ? ਜਿਵੇਂ ਪਟਸਨ ਹੋ ਗਿਆ, ਹੈ ਨਾ। ਜਾਨਵਰਾਂ ਤੋਂ ਉੱਨ ਹੋ ਗਈ, ਜਿਵੇਂ ਆਪਾਂ ਉੱਨ ਦੇ ਕੱਪੜੇ ਤਿਆਰ ਕਰਦੇ ਹਾਂ, ਮੋਟੇ ਕੱਪੜੇ ਗਰਮ ਤਿਆਰ ਕਰਦੇ ਹਾਂ, ਉਹ ਜਾਨਵਰਾਂ ਤੋਂ ਤਿਆਰ ਕਰਦੇ ਹਾਂ। ਦੋ ਜਿਹੜੇ ਇਹਦੇ ਸਰੋਤ ਨੇ, ਉਹ ਹੈਗੇ ਆ ਪੌਦੇ ਅਤੇ ਜਾਨਵਰ ਤੋਂ ਪ੍ਰਾਪਤ ਕੀਤੇ ਫਾਈਬਰਾਂ ਨੂੰ ਧਾਗੇ ਵਿੱਚ ਕੱਟਿਆ ਜਾਂਦਾ ਹੈ ਅਤੇ ਫਿਰ ਵਧੀਆ ਫੈਬਰਿਕ ਵਿੱਚ ਬੁਣਿਆ ਜਾਂਦਾ ਹੈ। ਠੀਕ ਆ, ਪਹਿਲਾਂ ਆਪਾਂ ਇਸ ਤੋਂ ਧਾਗੇ ਤਿਆਰ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਕੀ ਆ, ਵਧੀਆ ਫੈਬਰਿਕ। ਫੈਬਰਿਕ ਦਾ ਮਤਲਬ ਕੀ ਆ? ਆਪਣਾ ਕੱਪੜਾ। ਫੈਬਰਿਕ ਦਾ ਮਤਲਬ ਹੈਗਾ ਕੱਪੜਾ। ਵਧੀਆ ਕੱਪੜੇ ਵਿੱਚ ਆਪਾਂ ਇਸ ਦੀ ਬੁਣਾਈ ਕਰਦੇ ਹਾਂ। ਜਦੋਂ ਆਪਾਂ ਬੁਣ ਦਿੰਦੇ ਹਾਂ ਤਾਂ ਆਪਾਂ ਇੱਕ ਵਧੀਆ ਕੱਪੜਾ ਤਿਆਰ ਹੋ ਜਾਂਦਾ ਹੈ। ਇੱਕ ਸਿੰਗਲ ਲੰਬਾ ਫਾਈਬਰ ਵੱਖ-ਵੱਖ ਕਿਸਮਾਂ ਦੇ ਫੈਬਰਿਕ ਪੈਦਾ ਕਰਦਾ ਹੈ। ਠੀਕ ਆ, ਜਿਹੜਾ ਵੀ ਵਧੀਆ ਇੱਕ ਸਿੰਗਲ ਲੰਬਾ ਫਾਈਬਰ, ਫਾਈਬਰ ਤਾਰਾਂ ਹੁੰਦੀਆਂ ਨੇ ਉਹ ਲੰਬੀਆਂ ਲੰਬੀਆਂ, ਤਾਂ ਉਹ ਇੱਕ ਫਾਈਬਰ ਲੰਬਾ ਹੁੰਦਾ, ਉਹ ਵੱਖ-ਵੱਖ ਕਿਸਮ ਦੇ ਫੈਬਰਿਕ, ਮਤਲਬ ਕਿ ਵੱਖ-ਵੱਖ ਤਰ੍ਹਾਂ ਦੇ ਕੱਪੜੇ ਦਾ ਧਾਗਾ ਪੈਦਾ ਕਰ ਸਕਦਾ ਹੈ। ਠੀਕ ਹੈ, ਜਦੋਂ ਆਪਾਂ ਕੋਈ ਵੀ ਧਾਗੇ, ਹੈ ਨਾ, ਲੈਂਦੇ ਹਾਂ, ਫਾਈਬਰ ਤੋਂ ਲੈਂਦੇ ਹਾਂ ਆਪਾਂ, ਕਿਵੇਂ ਜਾਨਵਰਾਂ ਤੋਂ ਲੈਂਦੇ ਹਾਂ, ਪੌਦਿਆਂ ਤੋਂ ਲੈਂਦੇ ਹਾਂ। ਜਿਵੇਂ ਆਪਾਂ ਪੌਦਿਆਂ ਦੇ ਵਿੱਚ ਕਪਾਹ ਹੋ ਗਈ, ਹੈ ਨਾ, ਅਤੇ ਉਸ ਨੂੰ ਆਪਾਂ ਪਹਿਲਾਂ ਪੂਣੀਆਂ ਬਣਾ ਕੇ, ਕੱਤ ਕੇ, ਹੈ ਨਾ, ਤਾਂ ਉਹਦਾ ਕੱਚਾ ਸੂਤ ਬਣਾਉਂਦੇ ਹਾਂ। ਫਿਰ ਆਪਾਂ ਉਸਨੂੰ ਪੱਕਾ ਕਰਦੇ ਹਾਂ, ਬਣਾ ਕੇ ਉਹਨੂੰ ਰੰਗ ਚੜ੍ਹਾਉਂਦੇ ਹਾਂ। ਫਿਰ ਆਪਾਂ ਉਸ ਨੂੰ ਆਪਾਂ ਆਪਣੇ ਪਾਉਣ ਦੇ ਕੰਮ ਲਿਆਉਂਦੇ ਹਾਂ, ਸਿਲਾਈ ਕਰਦੇ ਹਾਂ। ਤਾਂ ਇਸ ਤਰ੍ਹਾਂ ਇਹ ਜਿਹੜੇ ਨੇ ਫਾਈਬਰ ਹੁੰਦੇ ਨੇ, ਵੱਖ-ਵੱਖ ਤਰ੍ਹਾਂ ਦੇ ਫਾਈਬਰ ਹੁੰਦੇ ਨੇਗੇ। ਤਾਂ ਆਪਾਂ ਫੈਬਰਿਕ ਤਿਆਰ ਕਰਦੇ ਹਾਂ। ਫੈਬਰਿਕ ਦਾ ਮਤਲਬ ਕੀ ਆ? ਕੱਪੜਾ। ਆਪਾਂ ਕੱਪੜੇ ਆਪਣੇ ਇਸ ਤਰ੍ਹਾਂ ਤਿਆਰ ਹੁੰਦੇ ਨੇਗੇ, ਆਪਣੇ ਉੱਨ ਤੋਂ ਹੁੰਦੇ ਨੇ, ਜਾਨਵਰਾਂ ਤੋਂ ਹੁੰਦੇ ਨੇ। ਪੌਦੇ ਹੋ ਗਏ ਆਪਣੇ, ਉੱਨ ਦਾ ਜਿਵੇਂ ਮੰਨ ਲਾ ਹੋ ਗਿਆ, ਮੇ ਵੀ ਜਾਨਵਰਾਂ ਦੇ ਹੋ ਗਏ, ਭੇਡ ਦਾ ਹੋ ਗਿਆ, ਊਂਠ ਦੀ ਹੋ ਗਈ ਉੱਨ, ਤਾਂ ਪੌਦੇ ਹੋ ਗਏ, ਕਪਾਹ ਹੋ ਗਈ, ਨਰਮਾ ਹੋ ਗਿਆ, ਇਸ ਤੋਂ ਆਪਣੇ ਫੈਬਰਿਕ ਤਿਆਰ ਕਰੇ ਜਾਂਦੇ ਨੇ, ਕੱਪੜੇ।
ਇਸੇ ਤਰ੍ਹਾਂ ਹੀ ਆਪਣੇ ਜਿਹੜੇ ਕੀ ਆ ਆਪਾਂ ਕੱਪੜੇ ਤਿਆਰ ਕਰਦੇ ਹਾਂ, ਤਾਂ ਕੱਪੜੇ ਸਭ ਤਰ੍ਹਾਂ ਦੇ ਤਿਆਰ ਹੁੰਦੇ ਨੇ। ਜਿਵੇਂ ਕਿ ਸਿਲਾਈ ਦੇ ਇੱਕ ਵਿਦਿਆਰਥੀ ਨੇ ਜਿਸ ਸਮੱਗਰੀ ਦਾ ਪ੍ਰਯੋਗ ਕਰਨਾ ਹੈ, ਉਸ ਦਾ ਮੁੱਖ ਅੰਗ ਕੱਪੜਾ ਹੈ। ਠੀਕ ਆ, ਸਭ ਤੋਂ ਪਹਿਲਾਂ ਆਪਣਾ ਕੀ ਆ, ਮੁੱਖ ਅੰਗ ਕੱਪੜਾ ਹੈ। ਠੀਕ ਉਸੇ ਤਰ੍ਹਾਂ ਜਿਵੇਂ ਇੱਕ ਲੁਹਾਰ ਵਾਸਤੇ ਮੁੱਢਲੀ ਸਮੱਗਰੀ ਲੋਹਾ ਅਤੇ ਇੱਕ ਸੁਨਿਆਰ ਲਈ ਸੋਨਾ ਹੈ। ਇਸ ਵਿੱਚ ਸ਼ੱਕ ਨਹੀਂ ਕਿ ਕੱਪੜੇ ਦੇ ਨਾਲ ਨਾਲ ਧਾਗਾ, ਬਟਨ ਆਦਿ ਕਈ ਚੀਜ਼ਾਂ ਦੀ ਲੋੜ ਪਵੇਗੀ, ਪਰ ਇਹ ਕੇਵਲ ਸਹਾਇਕ ਸਮੱਗਰੀ ਹੀ ਹੋਵੇਗੀ। ਅਸਲ ਸਮੱਗਰੀ ਤਾਂ ਕੱਪੜਾ ਹੀ ਹੈ। ਇਸ ਲਈ ਸਿਲਾਈ ਦੇ ਕਿਸੇ ਵੀ ਵਿਦਿਆਰਥੀ ਨੂੰ ਆਤਮ ਨਿਰਭਰ ਹੋਣ ਵਾਸਤੇ ਕੱਪੜੇ ਸੰਬੰਧੀ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਨਾ ਕੇਵਲ ਉਸਨੂੰ ਕੱਪੜੇ ਦੀਆਂ ਵੱਖ-ਵੱਖ ਕਿਸਮਾਂ, ਬਲਕਿ ਕੱਪੜੇ ਦੀ ਸ਼ੁੱਧਤਾ, ਰੰਗ ਦਾ ਪੱਕਾ ਹੋਣਾ ਅਤੇ ਵੱਖ-ਵੱਖ ਕੱਪੜਿਆਂ ਦੇ ਅਰਜ਼ ਆਦਿ ਸੰਬੰਧੀ ਵੀ ਗਿਆਨ ਹੋਣਾ ਚਾਹੀਦਾ। ਤਾਂ ਤੁਹਾਨੂੰ ਪਹਿਲਾਂ ਸਿਲਾਈ ਦੇ ਵਿੱਚ ਸਭ ਤੋਂ ਪਹਿਲਾਂ ਕੱਪੜੇ ਦੇ ਬਾਰੇ ਗਿਆਨ ਹੋਣਾ ਚਾਹੀਦਾ। ਇਸ ਦੇ ਵਿੱਚ ਆਪਾਂ ਅੱਜ ਕੱਪੜੇ ਬਾਰੇ ਹੀ ਤੁਹਾਨੂੰ ਦੱਸ ਰਹੇ ਹਾਂ ਵੀ ਸਭ ਤੋਂ ਪਹਿਲਾਂ ਤੁਹਾਨੂੰ ਕੱਪੜੇ ਬਾਰੇ ਪਤਾ ਹੋਣਾ ਚਾਹੀਦਾ ਵੀ ਕਿਸ ਤਰ੍ਹਾਂ ਦਾ ਆਪਾਂ ਨੇ ਕੱਪੜਾ ਖਰੀਦਣਾ ਗਾ, ਇਹਦਾ ਰੰਗ ਨਿਕਲਦਾ ਜਾਂ ਨਹੀਂ ਨਿਕਲਦਾ, ਇਹ ਕੱਪੜਾ ਕਿਵੇਂ ਸਹੀ ਰਹੂਗਾ, ਕਿਹੜੀ ਚੀਜ਼ ਵਾਸਤੇ ਕਿਹੜਾ ਕੱਪੜਾ ਸਹੀ ਰਹਿੰਦਾ। ਠੀਕ ਹੈ, ਤਾਂ ਇਸ ਬਾਰੇ ਤੁਹਾਨੂੰ ਗਿਆਨ ਹੋਣਾ ਚਾਹੀਦਾ ਸਭ ਤੋਂ ਪਹਿਲਾਂ ਕੱਪੜੇ ਦਾ, ਤਾਂ ਜੋ ਉਹ ਜਾਣ ਸਕੇ ਕਿ ਕਿਹੜੇ ਜਨਾਨੇ ਅਤੇ ਕਿਹੜੇ ਮਰਦਾਨੇ ਕੱਪੜਿਆਂ ਵਾਸਤੇ ਕਿਸ ਅਰਜ਼ ਦਾ, ਕਿਸ ਰੰਗ ਦਾ ਅਤੇ ਇਸ ਤਰ੍ਹਾਂ ਦਾ ਕੱਪੜਾ ਢੁੱਕ ਸਕਦਾ ਹੈ। ਜਿਵੇਂ ਕਿ ਆਪਾਂ ਡਿਜ਼ਾਈਨਰ ਨੇ ਨਾ, ਫੈਸ਼ਨ ਡਿਜ਼ਾਈਨਰ ਨੇ ਵੱਡੇ ਵੱਡੇ, ਤਾਂ ਉਹ ਡਿਜ਼ਾਈਨ ਕਰਦੇ ਨੇ ਕੱਪੜਾ। ਸਭ ਤੋਂ ਪਹਿਲਾਂ ਉਹਨਾਂ ਦਾ ਦੇਖਦੇ ਨੇ ਵੀ ਇਹਨਾਂ ਦਾ ਰੰਗ ਹੈ ਨਾ, ਰੰਗ ਰੂਪ, ਇਹਨਾਂ 'ਤੇ ਕਿਹੜਾ ਕੱਪੜਾ ਜਚੂਗਾ, ਕਿਹੜਾ ਰੰਗ ਜਚੂਗਾ, ਕਿਸ ਤਰ੍ਹਾਂ ਡਿਜ਼ਾਈਨ ਕਰਕੇ ਪਾਉਣਾ ਆਪਾਂ ਨੇ ਨਾ, ਵੀ ਫਿਰ ਇਹਨਾਂ 'ਤੇ ਇਹ ਢੁਕਵਾਂ ਲੱਗੂਗਾ। ਕਈਆਂ ਦੇ ਆਪਾਂ ਦੇਖੋ ਪਜਾਮੀ ਪਾਈ ਸੋਹਣੀ ਨਹੀਂ ਲੱਗਦੀ, ਕਈਆਂ ਦੇ ਬਹੁਤ ਹੀ ਸੋਹਣੀ ਲੱਗਦੀ ਆ, ਕਈਆਂ ਦੇ ਪਲਾਜ਼ੋ ਵਧੀਆ ਨਹੀਂ ਲੱਗਦੇ, ਕਈਆਂ ਦੇ ਬਹੁਤ ਸੋਹਣੇ ਲੱਗਦੇ। ਇਸ ਤਰ੍ਹਾਂ ਸਾਰੀਆਂ ਚੀਜ਼ਾਂ ਦਾ ਆਪਾਂ ਨੂੰ ਗਿਆਨ ਹੋਣਾ ਚਾਹੀਦਾ ਵੀ ਕਿੱਥੇ ਕਿਵੇਂ ਕੱਪੜਾ ਹੋਊਗਾ, ਕਿੱਥੇ ਆਪਾਂ ਕੱਪੜਾ ਵੱਧ ਅਤੇ ਕਿੱਥੇ ਘੱਟ ਰੱਖਣਾ, ਕਿਹਦੇ ਆਪਾਂ ਸਲਵਾਰ ਸਟਰੇਟ ਕਰਨੀ ਹੈ, ਕਿਹਦੇ ਆਪਾਂ ਜ਼ਿਆਦਾ ਫੁੱਲਵੀਂ ਸਲਵਾਰ ਤਿਆਰ ਕਰਨੀ ਹੈ, ਕਿਹਦੇ ਆਪਾਂ ਬਾਜੂ ਪਫ ਵਾਲੇ ਬਣਾਉਣੇ ਆ, ਕਿਹਦੇ ਨਹੀਂ ਬਣਾਉਣੇ। ਜੇਕਰ ਪਤਲਾ ਬੰਦਾ ਹੋਊਗਾ, ਉਸਦੇ ਆਪਾਂ ਜੇਕਰ ਪਫ ਵਾਲੇ ਬਾਜੂ ਬਣਾਵਾਂਗੇ ਤਾਂ ਉਸਦੇ ਸੋਹਣੇ ਨਹੀਂ ਲੱਗਣਗੇ। ਜੇਕਰ ਮੋਟਾ ਹੋਊਗਾ ਤਾਂ ਮੋਟੇ ਭਾਰੇ ਬੰਦੇ ਦੇ ਪਫ ਵਾਲੇ ਜਿਹੜੇ ਹੁੰਦੇ ਨੇਗੇ ਬਾਜੂ, ਤਾਂ ਉਹ ਬਹੁਤ ਹੀ ਸੋਹਣੇ ਲੱਗਦੇ ਆ। ਕਈ ਲੇਡੀਜ਼ ਦੀਆਂ ਬਾਹਾਂ ਪਤਲੀਆਂ ਪਤਲੀਆਂ ਹੁੰਦੀਆਂ ਨੇ, ਉਹਨਾਂ ਦੇ ਪਫ ਵਾਲੇ ਬਾਜੂ ਬਿਲਕੁਲ ਹੀ ਚੰਗੇ ਨਹੀਂ ਲੱਗਦੇ। ਕਈ ਲੇਡੀਜ਼ ਦੀਆਂ ਬਾਹਾਂ ਹੁੰਦੀਆਂ ਨੇ ਜਿਹੜੀਆਂ ਮੋਟੀਆਂ ਮੋਟੀਆਂ ਨੇ, ਉਹਨਾਂ ਦੇ ਪਫ ਵਾਲੇ ਬਾਜੂ ਬਹੁਤ ਹੀ ਸੋਹਣੇ ਲੱਗਦੇ ਨੇ। ਇਸ ਤਰ੍ਹਾਂ ਆਪਾਂ ਨੂੰ ਸਾਰੀਆਂ ਚੀਜ਼ਾਂ ਬਾਰੇ ਗਿਆਨ ਹੋਣਾ ਚਾਹੀਦਾ। ਅਰਜ਼ ਦੇ ਬਾਰੇ ਵੀ ਪਤਾ ਹੋਣਾ ਚਾਹੀਦਾ ਵੀ ਆਪਣਾ ਇੰਨਾ ਕੱਪੜਾ ਇੰਨਾ ਇਸ ਸਰੀਰ ਦੇ ਬੰਦੇ ਦੇ ਲਈ ਆਪਾਂ ਨੂੰ ਸਹੀ ਰਹੂਗਾ। ਠੀਕ ਹੈ, ਇਹ ਸਾਰੀਆਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਗਾ।
ਨਾਲ ਹੀ ਵਿਦਿਆਰਥੀ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਕਿਹੜੇ ਕੱਪੜੇ ਹਲਕੇ ਅਤੇ ਮਹੀਨ ਹੁੰਦੇ ਹਨ ਅਤੇ ਕਿਹੜੇ ਮੋਟੇ ਅਤੇ ਭਾਰੀ, ਕਿਹੜੇ ਕੱਪੜਿਆਂ ਦੀ ਝਾਲਰ ਚੰਗੀ ਬਣਦੀ ਹੈ ਅਤੇ ਕਿਹਨਾਂ 'ਤੇ ਪਲੀਟ ਚੰਗੇ ਪੈ ਸਕਦੇ ਹਨ। ਇਸ ਗਿਆਨ ਤੋਂ ਬਿਨਾਂ ਵਿਦਿਆਰਥੀ ਆਪਣੇ ਕੰਮ ਵਾਸਤੇ ਲੋੜੀਂਦੀ ਸਮੱਗਰੀ ਪ੍ਰਾਪਤ ਕਰਨ ਦੇ ਅਸਮਰੱਥ ਹੋਵੇਗਾ। ਜੇਕਰ ਆਪਾਂ ਨੂੰ ਕੱਪੜੇ ਬਾਰੇ ਹੀ ਨਹੀਂ ਪਤਾ ਹੋਊਗਾ, ਤਾਂ ਆਪਾਂ ਉਸ ਦੇ ਵਿੱਚੋਂ ਕੁਛ ਵੀ ਨਹੀਂ ਕਰ ਸਕਦੇ, ਕਿ ਆਪਾਂ ਨੂੰ ਜਦੋਂ ਕੱਪੜਾ ਹੀ ਨਹੀਂ ਸਹੀ ਹੋਊਗਾ ਤਾਂ ਆਪਾਂ ਸਹੀ ਢੰਗ ਨਾਲ ਵੀ ਨਹੀਂ ਸਿਲਾਈ ਕਰ ਸਕਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਗਿਆਨ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਕੀ ਆ ਗਿਆ? ਰੇਸ਼ੇ। ਜੋ ਵੀ ਕੱਪੜਾ ਅਸੀਂ ਪਾਉਂਦੇ ਹਾਂ, ਉਹ ਛੋਟੀਆਂ ਛੋਟੀਆਂ ਅਤੇ ਬਰੀਕ ਤਾਰਾਂ ਅਤੇ ਤੰਦਾਂ ਤੋਂ ਬਣਿਆ ਹੁੰਦਾ ਹੈ। ਇਹ ਬਰੀਕ ਤਾਰਾਂ ਹੀ ਕੱਪੜੇ ਦੇ ਰੇਸ਼ੇ ਅਤੇ ਕੱਪੜੇ ਦੀ ਬਣਤਰ ਦੀ ਮੂਲ ਇਕਾਈ ਹਨ। ਠੀਕ ਹੈ। ਕੱਪੜੇ ਦੇ ਰੇਸ਼ੇ ਮੂਲ ਰੂਪ ਵਿੱਚ ਕੁਦਰਤੀ ਸੋਮਿਆਂ ਤੋਂ ਮਿਲਦੇ ਹਨ, ਜੋ ਅੱਗੋਂ ਦੋ ਭਾਗਾਂ ਵਿੱਚ ਵੰਡੇ ਜਾ ਸਕਦੇ ਹਨ: ਬਨਸਪਤੀ ਦੁਆਰਾ ਤਿਆਰ ਰੇਸ਼ੇ, ਪਸ਼ੂਆਂ ਦੁਆਰਾ ਤਿਆਰ ਰੇਸ਼ੇ। ਰੇਸ਼ੇ ਦੀ ਬਣਤਰ। ਫਿਲਾਮੈਂਟ ਰੇਸ਼ੇ, ਕੁਦਰਤੀ ਅਤੇ ਖਣਿਜ ਪਦਾਰਥਾਂ ਦੀ ਸਹਾਇਤਾ ਨਾਲ ਬਣਾਇਆ ਲੰਬਾ ਰੇਸ਼ਾ। ਠੀਕ ਆ। ਅਗਲਾ ਹੈਗਾ ਸਟੈਪਲ ਰੇਸ਼ਾ, ਭਾਵ ਛੋਟਾ ਕੱਚਾ ਰੇਸ਼ਾ, ਜਿਵੇਂ ਸੂਤੀ ਪਟਸਨ ਦੇ ਰੇਸ਼ੇ। ਤਾਂ ਅੱਜ ਦੇ ਲਈ ਇੰਨਾ ਹੀ। ਕੱਲ੍ਹ ਵੀ ਤੁਹਾਨੂੰ ਫੈਬਰਿਕ ਬਾਰੇ ਹੀ ਦੱਸਿਆ ਜਾਊਗਾ, ਕਿਸ ਤਰ੍ਹਾਂ ਕੱਪੜਾ ਆਪਾਂ ਤਿਆਰ ਕਰਦੇ ਹਾਂ, ਕਿਹੜੀਆਂ ਕਿਹੜੀਆਂ ਕਿਸਮਾਂ ਤੋਂ ਤਿਆਰ ਹੁੰਦਾ ਕੱਪੜਾ, ਕੱਪੜੇ ਕਿੰਨੇ ਪ੍ਰਕਾਰ ਦੇ ਹੁੰਦੇ ਨੇ, ਸਾਰੀਆਂ ਚੀਜ਼ਾਂ ਤੁਹਾਨੂੰ ਕੱਲ੍ਹ ਨੂੰ ਦੱਸੀਆਂ ਜਾਣਗੀਆਂ। ਅੱਜ ਦੇ ਲਈ ਕਲਾਸ ਦੇ ਵਿੱਚ ਇੰਨਾ ਹੀ। ਤਾਂ ਤੁਸੀਂ ਇਹ ਆਪਣੀ ਨੋਟਬੁੱਕ 'ਤੇ ਨਾਲ ਨਾਲ ਨੋਟ ਕਰਨਾ। ਧੰਨਵਾਦ।